ਲਓ ਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਵੀਡੀਓ ਸਾਂਝੀ ਕਰ ਰਹੇ ਹਾਂ ਕਾਫੀ ਦੇਰ ਬਾਅਦ, ਤੇ ਕਣਕ ਦੀ ਜਦੋਂ ਬਿਜਾਈ ਕੀਤੀ ਸੀ ਉਦੋਂ ਵੀਡੀਓ ਨਹੀਂ ਸਾਂਝੀ ਹੋ ਸਕੀ, ਤੇ ਅੱਜ ਕਣਕ ਬੀਜ ਕੇ ਉੱਤੇ ਸਪਰੇਅ ਕਰ ਰਹੇ ਹਾਂ। ਤਾਂ ਇਹ ਸਪਰੇਅ ਅਸੀਂ ਪਹਿਲੀ ਵਾਰ ਕਰ ਰਹੇ ਹਾਂ। 2-3 ਸਾਲ ਤੋਂ ਕਿਸਾਨ ਭਰਾ ਕਰ ਰਹੇ ਸੀ, ਤੇ ਪਰ ਸਾਡਾ ਪਹਿਲੀ ਵਾਰੀ ਤਜਰਬਾ ਵਾ। ਤੇ ਕੱਲ੍ਹ ਅੱਜ ਕਣਕ ਬੀਜੀ ਹੈ ਤੇ ਅੱਜ ਉੱਤੇ ਸਪਰੇਅ ਕਰਦੇ ਪਏ ਹਾਂ। ਤੇ ਤੁਸੀਂ ਵੇਖ ਸਕਦੇ ਹੋ, ਤੇ ਇਹ ਕੰਪਨੀਆਂ ਵਾਲਿਆਂ ਦੇ ਵੀ ਮਤਲਬ ਹੈਗੀ ਆ ਮਸ਼ੀਨ, ਤੇ ਦਵਾਈ ਵੀ ਉਹਨਾਂ ਦੀ ਹੈ। ਤੇ ਕਣਕ ਬੀਜ ਕੇ ਜਿਹੜੀ 72 ਘੰਟਿਆਂ ਬਾਅਦ ਦਵਾਈ ਚੱਲਦੀ ਹੈ ਉਹ ਆ। ਤੇ ਦਵਾਈਆਂ ਤੁਸੀਂ ਸਾਰੀਆਂ ਜਾਣਦੇ ਹੋ ਤੇ ਕੰਪਨੀਆਂ ਵੀ ਤੁਸੀਂ ਜਾਣਦੇ ਹੋ ਜਿਹੜੀ ਜਿਹੜੀ ਕਰਦੀ ਹੈ। ਤੇ ਪਹਿਲੀ ਵਾਰ ਇਸ ਸਪਰੇਅ ਕਰਨ ਲੱਗੇ ਹਾਂ। ਸੋ ਤੁਸੀਂ ਵੇਖ ਸਕਦੇ ਹੋ, ਤੇ ਪਹਿਲਾਂ ਇਹ ਪੈਲੀ ਵਾਹ ਕੇ ਤੇ ਉੱਤੇ ਸੁਪਰ ਸੀਡਰ ਦੀ ਬਿਜਾਈ ਕੀਤੀ ਹੈ। ਪਿਛਲੀ ਵਾਰ ਆਪਾਂ ਹਰ ਸਾਲ 10 ਸਾਲ ਹੋ ਗਏ ਸੀ, ਸੋ ਜ਼ੀਰੋ ਡਰਿਲ ਤੇ ਹੈਪੀ ਸੀਡਰ ਨਾਲ ਬਿਜਾਈ ਕਰਦੇ ਸੀ, ਤੇ ਲਗਭਗ 10-12 ਸਾਲ ਬਾਅਦ ਪਹਿਲੀ ਵਾਰ ਅਸੀਂ ਪੈਲੀਆਂ ਵਾਹ ਕੇ ਇਹ ਜ਼ਮੀਨ ਇੱਦਾਂ ਕਣਕ ਦੀ ਬਿਜਾਈ ਕੀਤੀ ਲਗਭਗ 12-13 ਸਾਲ ਬਾਅਦ। ਤੇ ਉਸ ਤੋਂ ਬਾਅਦ ਇਸ ਵਾਰ ਨਵਾਂ ਜੁਗਾੜ ਚੱਲਿਆ 2 ਸਾਲ ਤੋਂ। ਤੁਸੀਂ ਵੇਖ ਸਕਦੇ ਹੋ ਕਣਕ ਤੇ ਹੁੰਦਿਆਂ ਸਾਰੀ ਨਦੀਨ ਨਾਸ਼ਕ ਸਪਰੇਆਂ ਹੋ ਜਾਂਦੀਆਂ ਨੇ। ਸੋ ਇਸ ਵਾਰ ਆਪਾਂ ਪਹਿਲੀ ਵਾਰ ਕਰਾਈ ਹੈ ਤੇ ਇਹਦਾ ਰਿਜ਼ਲਟ ਸਾਂਝਾ ਕਰਾਂਗੇ ਬਾਅਦ ਦੇ ਵਿੱਚ। ਪਹਿਲਾਂ ਕਾਫੀ ਵੀਡੀਓ ਸਾਂਝੀਆਂ ਨਹੀਂ ਹੋ ਸਕੀਆਂ ਕੁਝ ਕਾਰਨ ਕਰਕੇ। ਸੋ ਇਹ ਵੀਡੀਓ ਬਣਾ ਲੈਣੀ ਆ ਤੇ ਕੁਛ ਦਿਨਾਂ ਤੱਕ ਫਿਰ ਸਾਂਝੀ ਕਰਾਂਗੇ। ਤੇ ਆਹ ਵਿੱਚ ਵੱਟਾਂ ਪਾ ਲਈਆਂ ਪਹਿਲਾਂ ਹੀ, ਤੇ ਇਹਦੇ ਨਾਲ ਥੋੜ੍ਹੀ ਜਿਹੀ ਦਿੱਕਤ ਆ ਰਹੀ ਇਹਨੂੰ, ਪਰ ਜੇ ਨਾ ਪਾਉਂਦੇ ਤਾਂ ਇਹ ਬਾਅਦ ਵਿੱਚ ਪਾਉਂਦੇ ਤਾਂ ਇੱਥੇ ਨਦੀਨ ਹੋ ਜਾਣਾ ਸੀ, ਕਿਉਂਕਿ ਵੱਟਾਂ ਨੇ ਮਿੱਟੀ ਪੁੱਟੀ ਜਾਣੀ ਸੀ, ਤੇ ਕਰਕੇ ਪਾ ਲਈਆਂ। ਤੇ ਹੋਰ ਇੱਕ ਵੱਟਾਂ ਪਾਉਣ ਦਾ ਕਾਰਨ ਹੈ ਕਿ ਪਾਣੀ ਘੱਟ ਲੱਗੇਗਾ। ਤੇ ਪਹਿਲਾਂ ਵੀ ਇੱਥੇ ਸੈਲਾਬ ਬਹੁਤ ਜ਼ਿਆਦਾ, ਕਿਉਂਕਿ ਲਾਗੇ ਰਾਵੀ ਦਰਿਆ ਜਿੱਥੋਂ ਪਾੜ ਪਏ ਸੀ, ਹੜ੍ਹ ਆਏ ਸੀ। ਸੋ ਝੋਨੇ ਤਾਂ ਨਹੀਂ ਵੱਢੇ ਗਏ, ਕਣਕਾਂ ਮਸਾਂ ਬਿਜਾਈ ਕੀਤੀਆਂ ਨੇ। ਤੇ ਅੱਜ ਤਰੀਕ ਲਗਭਗ ਮੇਰੇ ਹਿਸਾਬ ਨਾਲ 16-17 ਹੋ ਗਈ ਹੈ, ਤੇ 15-16 ਨੂੰ, 17 ਕੁ ਹੋ ਗਈ ਹੈ, ਤੇ ਕੱਲ੍ਹ ਦੀ ਬਿਜਾਈ ਕੀਤੀ ਹੈ ਜੇ। ਤੇ ਲਗਭਗ 10 ਦਿਨ ਬਿਜਾਈ ਐਤਕਾਂ ਲੇਟ ਹੈ, ਕਿਉਂਕਿ ਪੈਲੀਆਂ ਸੈਲਾਬ ਸੀ ਤੇ ਪਹਿਲਾਂ ਪੈਲੀਆਂ ਫੋਲੀਆਂ ਰੱਖੀਆਂ ਤੇ ਫਿਰ ਉੱਤੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ। ਜੇ ਵਰਾਇਟੀਆਂ ਦੀ ਗੱਲ ਕਰੀਏ ਤਾਂ ਦੋ ਵਰਾਇਟੀਆਂ ਬੀਜੀਆਂ, ਲਗਭਗ 22-23 ਏਕੜ ਕਣਕ ਦੀ ਬਿਜਾਈ ਕੀਤੀ ਹੈ। ਦੋ ਵਰਾਇਟੀਆਂ ਬੀਜੀਆਂ ਜੀ, 826 ਤੇ 327। ਸੋ ਇਹ ਨਾਲ ਨਾਲ ਜਦੋਂ ਇਹ ਕਣਕਾਂ ਉੱਗਦੀਆਂ ਰਹਿਣਗੀਆਂ ਤੇ ਵੀਡੀਓ ਇਹਦੀ ਸਾਂਝੀ ਕਰਦੇ ਰਹਾਂਗੇ। ਸੋ ਕਾਫੀ ਦੇਰ ਬਾਅਦ ਵੀਡੀਓ ਸਾਂਝੀ ਬਣਾਈ ਹੈ ਤੇ ਇੱਕ ਦੋ ਦਿਨਾਂ ਤੱਕ ਸਾਂਝੀ ਕਰ ਦਾਂਗੇ। ਅੱਜ ਲਗਭਗ ਮੈਂ 16-17 ਤਰੀਕ ਹੋ ਗਈ ਹੈ ਤੇ ਪੱਕਾ ਯਾਦ ਨਹੀਂ, ਤਾਂ ਥੋੜ੍ਹੀ ਜਿਹੀ ਮੁਸ਼ਕਲ ਕਰਕੇ ਘਰ ਦੇ ਵਿੱਚ, ਤਾਂ ਕਰਕੇ ਨਹੀਂ ਸੀ ਵੀਡੀਓ ਸਾਂਝੀ ਕਰ ਸਕੇ। ਸੋ ਵੇਖ ਸਕਦੇ ਹੋ, ਤੇ ਆ ਬੂਮ ਸਪਰੇਅਰ ਇਹਨਾਂ ਦੀ ਦਵਾਈ ਹੈ ਤੇ ਇਹੋ ਹੀ ਕੰਮ ਕਰਕੇ ਜਾਂਦੇ ਨੇ ਤੇ ਬਾਅਦ 'ਚ ਇਹਦਾ ਰਿਜ਼ਲਟ ਸਾਂਝਾ ਕਰਾਂਗੇ। ਤੇ ਕੰਪਨੀ ਦਾ ਨਾਮ ਮੈਂ ਨਹੀਂ ਲੈ ਰਿਹਾ ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਕਰਦੀਆਂ ਨੇ। ਸੋ ਵੇਖ ਸਕਦੇ ਹੋ ਤੇ ਆਪਣਾ ਪਲਾਟ ਨੇ ਲਗਭਗ ਚੌਂ ਚੌਂ ਪੰਜਾਂ ਪੰਜਾਂ ਕਿੱਲਿਆਂ ਦੇ, ਪਰ ਵਿੱਚ ਇੱਕ ਇੱਕ ਵਿੱਘੇ ਵਿੱਘੇ ਦੇ ਕਿਆਰੇ ਪਾ ਲਏ ਨੇ, ਵੱਟਾਂ ਪਾ ਲਈਆਂ ਨੇ ਤਾਂ ਕਿ ਕੋਈ ਪਾਣੀ ਦਾ ਦਿੱਕਤ ਨਾ ਆ ਸਕੇ ਬਾਅਦ ਦੇ ਵਿੱਚ ਤੇ ਮੀਂਹ ਮੂੰਹ ਵੀ ਪਾ ਜੇ ਤੇ ਕੋਈ ਗੱਲ ਨਹੀਂ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਵੇਖਣ ਲਈ।